ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ ਤੇ ਤਿੰਨਾਂ ਮਗਰੀ ਆ ਗਈਆਂ ਵੱਛੀਆਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰਾਂ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ?
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆ ਡਾਕਟਰ ਆਪਾਂ ਨੇੜੇ ਨੇੜੇ ਆਪਾਂ ਭਦੌੜ ਸ਼ਹਿਰ ਰਹਿ ਗਿਆ ਬਈ।
ਹੂੰ ਓਕੇ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪ ਨਿਰਖ ਪਰਖ ਕਰਕੇ ਲੈਵੇ, ਤੇ ਆਪਣੀਆਂ ਸਾਰੀਆਂ ਬੜਾਂ ਲਿਆਉਂਦੀਆਂ ਹੁੰਦੀਆਂ ਹੈਗੀਆਂ, ਤੇ ਕੋਈ ਕਿਸੇ ਬੈੜ ਦਾ ਕੋਈ ਲਾਂਭਾ ਨਹੀਂ ਬਈ।
ਹੂੰ ਠੀਕ ਹੈ ਬਾਈ। ਓਕੇ ਬਾਈ।
ਤੇ ਮੰਨ ਕੇ ਚੱਲ ਆ ਡਾਕਟਰ ਤੜਕੇ ਸੂਈ ਆਪਣੇ ਕੋਲ ਸੂਈ ਹੈਗੀਆਂ, ਉਹ ਦੋ ਤੜਕੇ ਆਪਣੇ ਕੋਲ ਸੂਆਂ ਸੂਆਂਆਂ ਆਈਆਂ।
ਹੂੰ ਠੀਕ ਹੈ ਬਾਈ।
ਹਾਂ ਬਈ।
ਤੇ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਬਈ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਰਾਤ ਹੀ ਸੂਈ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚੀਆਂ ਡਾਕਟਰ ਐਤਕੀ ਤਿੰਨਾਂ ਮਗਰੀ।
ਲੇਵਾ ਚੈੱਕ ਕਰੋ, ਪੰਡ ਵਾਲਾ ਹਨਾ, ਪੂਰਾ ਟੌਪ ਬਰੀਡ।
ਲੇਵਾ ਦੇਖ ਡਾਕਟਰ, ਪੰਡ ਵਾਲਾ ਲੇਵਾ ਲੱਗਿਆ ਡਾਕਟਰ ਬੈੜ ਨੂੰ। ਤੇ ਬਾਕੀ ਸੀਲ ਠੰਡੀ ਦੇਖੀ ਲੈ, ਆਈ ਬਹਿ ਜਾ ਭਾਵਾਂ।
ਹਾਂ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਕਿ ਨਹੀਂ ਬਈ?
ਤੇ ਡਾਕਟਰ ਚਵਾਈ ਚੂਈ ਇੰਨੀ ਚੰਗੀ ਲੱਗੀ ਆ ਬੈੜ ਨੂੰ, ਕਿੰਨੀ ਕਹਦੇ ਉਨੀ।
ਠੀਕ ਆ।
ਤੇ ਬਾਕੀ ਡਾਕਟਰ ਥਣ ਦਿਖਾ ਦੇ ਇਧਰੋਂ।
ਹੂੰ ਥਣ ਇੱਕ ਨੰਬਰ, ਬਰੀਡ ਇੱਕ ਨੰਬਰ, ਕਿਆ ਬਾਤ ਆ, ਫੁੱਲ ਕਰ।
ਬਾਕੀ ਡਾਕਟਰ ਦੇਖ ਮੂਹਰੋਂ ਮਾਰੋ ਲੇਵਾ ਬੈੜ ਦਾ, ਐ ਨੀ ਕੱਲਾ ਮਗਰ ਜਾਂ ਮੂਹਰੋਂ ਚੈੱਕ ਕਰਾ ਡਾਕਟਰ।
ਹੂੰ ਸਹੀ ਗੱਲ ਆ। ਪਹਿਲਾਂ ਵੱਛੀ ਦਿਖਾ ਯਾਰ, ਵੱਛੀ ਬੜੀ ਚੰਗੀ ਦਿੱਤੀ ਹੈ ਹਨਾ ਕਰਮ ਵਾਲੀ ਨੇ।
ਦੇਖ ਡਾਕਟਰ ਬੱਚਾ ਐਤਕੀ ਡਾਕਟਰ ਆਫਰ ਹੀ ਆ, ਦੇਖ ਲੈ ਤਿੰਨੇ ਵੈੜਾਂ ਤਿੰਨਾਂ ਮਗਰੀ ਬੱਚੀਆਂ ਦੇ।
ਹੂੰ
ਬਾਕੀ ਡਾਕਟਰ ਬੱਚੀ ਦਾ ਢਾਂਚਾ ਫੇਸ ਦੇਖ ਡਾਕਟਰ,
ਹੂੰ ਕਿਆ ਬਾਤ ਆ, ਨਾਸਾਂ ਗੁਲਾਬੀ ਹਨਾ।
ਦੇਖੀ ਲੈ ਨਿੱਕਾ ਜਿਹਾ ਫੇਸ ਹੈਗਾ।
ਹੂੰ ਸਹੀ ਗੱਲ ਆ।
ਬਾਕੀ ਬੱਚੇ ਦਾ ਡੱਬ ਡਿਜ਼ਾਈਨ, ਕੱਦ ਕੁੱਦ ਇੱਕ ਨੰਬਰ ਬੱਚਾ ਡਾਕਟਰ, ਪੂਰੇ ਚੰਗੇ ਸੀਮਨ ਦੀ ਬੱਚੀ ਹੈਗੀ।
ਹੂੰ ਓਕੇ।
ਹਾਂ
ਤੇ ਥਣ ਲੇਵਾ ਚੈੱਕ ਕਰਵਾਉਂਦੇ, ਲੈ ਗਿੱਠ ਲੇਵਾ ਮੂੰਹ ਨੂੰ ਹਨਾ।
ਦੇ ਡਾਕਟਰ ਥਣ ਤੇ ਚਵਾਈ ਚੂਈ ਬੈਠਦੇ ਇੰਨੀ ਚੰਗੀ ਹੈਗੀ ਕਿੰਨੀ ਕਹਦੇ।
ਹੂੰ ਠੀਕ ਆ।
ਬਾਕੀ ਥਣ ਦੇ ਚੈੱਕ ਕਰਾ ਡਾਕਟਰ, ਲੇਵਾ ਲੂਵਾ।
ਇੱਕ ਨੰਬਰ ਥਣ, ਵੱਡੀ ਨਾੜ ਨੂੜ ਇੱਕ ਨੰਬਰ ਕਰਮ ਵਾਲੀ ਦੇ। ਲੈ ਕੱਲੀ ਕੱਲੀ ਨਾੜਾਂ ਹੀ ਖੜੀ ਹੈ ਕਿ ਨਹੀਂ?
ਬਾਕੀ ਡਾਕਟਰ ਥਣ ਵੀ ਇੰਨਾ ਚੰਗਾ ਮੁੱਠੀ ਵਾਲਾ।
ਹੂੰ ਕਿਆ ਬਾਤ ਆ ਬਾਈ।
ਬਾਕੀ ਫੇਸ ਦੇਖ ਡਾਕਟਰ ਬੈਠ ਦਾ, ਤੇ ਬਾਕੀ ਡਾਕਟਰ ਢਾਂਚਾ ਕੱਦ ਵਿੱਡ ਬੈਠ ਦਾ ਕੱਦ ਚੈੱਕ ਕਰਿਆ ਡਾਕਟਰ ਪਹਿਲਾਂ ਤਾਂ ਬੈਠ ਦਾ ਕਿੰਨਾ।
ਹੂੰ ਹੂੰ ਸਹੀ ਹੈ। ਲੈ ਬਾਈ ਬਰਾਬਰ ਖੜਾ ਬਾਈ ਦਾ ਛੇ ਫੁੱਟ ਹੋਊ ਕੱਦ।
ਹਾਂ ਬਈ
ਹਾਂ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਕੱਦ ਬੈਠ ਦਾ ਬਹੁਤ ਚੰਗਾ ਬਾਈ, ਲੇਵਾ ਲੂਵਾ ਇੱਕ ਨੰਬਰ।
ਕੱਦ ਡਾਕਟਰ ਲੰਬਾਈ ਲੰਬੂਈ ਬੈਠ ਦੀ ਚੜਾਈ ਚੜੂਈ ਤਾਹਾਂ ਤੋਂ, ਤੇ ਬਾਕੀ ਲੰਬੀ ਲੰਬੀ ਤੇ ਪਿੱਛੋਂ ਪਿੱਛੋਂ ਲੇਵਾ ਦੇ
ਸਹੀ। ਹੂੰ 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 ਫਾੜੀ ਵਾਲਾ ਆਰਡਰ ਹੈ ਨਾ?
ਜਮਾ ਫਾੜੀ ਵਾਲਾ ਆਰਡਰ ਤੇ ਡਾਕਟਰ, ਬਾਕੀ ਲੇਵੀ ਦਾ ਕੋਈ ਅੰਤ ਨਹੀਂ ਡਾਕਟਰ ਹੁਣ।
ਅੰਤ ਹੀ ਨਹੀਂ ਕੋਈ।
ਲੇਵਾ ਡਾਕਟਰ ਸਿਰਾ ਜਮਾ।
ਸਹੀ ਗੱਲ ਆ ਬਾਈ, ਪੂਰਾ ਫੁੱਲ ਵਾਲਾ ਲੇਵਾ।
ਐ ਡਾਕਟਰ ਮੰਨ ਕੇ ਚੱਲ ਟੁੱਟਮਾ ਜਾਂ ਪੂਰਾ ਠੋਸ ਲੇਵਾ ਗਾ।
ਇਧਰੋਂ ਕਿਵੇਂ ਆ? ਹੂੰ, ਕੀ ਬਾਤ ਹੈ।
ਦੇਖ ਡਾਕਟਰ ਥਣ ਥੁਣ ਥਣ ਥੁਣ ਡਾਕਟਰ, ਬੱਚਾ ਮਗਰ ਵੱਛੀ ਆ ਗਈ।
ਥਣ ਵੀ ਬਾਹਲਾ ਚੰਗਾ ਯਾਰ ਹਨਾ। ਹੂੰ,
ਦੋ ਡਾਕਟਰ ਆਪਾਂ ਕਿੱਥੋਂ ਲਈ, ਉਹਨਾਂ ਨੇ ਛੱਬੀ ਸਤਾਈ ਕਿਲੋ ਚੋਇਆ ਦੱਸਿਆ ਹੈਗਾ।
ਠੀਕ ਹੈ ਜੀ,
ਆਪਾਂ ਨਹੀਂ ਕਹਿਣਾ ਡਾਕਟਰ ਕਿੰਨਾ ਦੇ ਦੂਗਾ, ਅਗਲਾ ਮੰਨ ਲੇ ਵੀ ਮੈਂ ਇੰਨਾ ਕੁ ਚੋਲੂੰਗਾ।
ਸਹੀ ਹੈ ਬਾਈ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਢਾਂਚਾ, ਫੁੱਲ ਬਰੀਡ, ਬੱਚਾ ਮਗਰ ਵੱਛੀ, ਥਣ ਇੱਕ ਨੰਬਰ, ਹੱਥੀ ਚੋਲੋ ਮਸ਼ੀਨ ਨਾਲ ਚੋਲੋ,
ਬਾਕੀ ਫੇਸ ਫੂਸ ਬਾਹਲਾ ਨਹੀਂ ਆਇਆ, ਚੰਗਾ ਲੱਗਿਆ ਡਾਕਟਰ ਬੈੜ ਨੂੰ।
ਸਾਰੀਆਂ ਗੱਲਾਂ ਓਕੇ ਆ ਬਾਈ। ਕਿਸੇ ਪਾਸੋਂ ਵੈੜ ਹੱਥ ਧਰਾ ਨਹੀਂ, ਤੋਰਾ ਚੈੱਕ ਕਰ ਲਓ, ਪੁੜਾ ਪੜਾ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ ਬਾਈ।
ਬਾਕੀ ਲੇਵਾ ਦੇ ਡਾਕਟਰ ਤੁਰਦੀ ਦਾ।
ਕਿਆ ਬਾਤ ਆ, ਬਾਹਲੀ ਬਰੀਡ ਆ ਨਾ ਵੈੜ ਤੇ ਬਾਈ।
ਬਰੀਡ ਡਾਕਟਰ, ਬਾਕੀ ਲੰਬਾਈ ਲੰਬੀ ਦੇਖ ਬੈੜ ਦੀ, ਦੇ ਲੇਵਾ ਲੂਵਾ ਮਗਰ ਮੂਹਰ ਦਾ ਲੇਵਾ ਬੌਲੇ ਚ ਬੈੜਾ ਡਾਕਟਰ ਦੇ ਫੇਸ ਦੇਖੀ, ਫੇਸ ਖੜਨੀ ਖੁੜਨੀ ਢਾਂਚਾ ਕੱਦ ਬਰੀਡ ਤਾਂ ਤੋਂ ਪੱਧਰ ਪੁੱਧਰ ਕਿੰਨੀ ਕਹਦੇ ਉਨੀ ਚੰਗੇ ਡਾਕਟਰ।
ਹੂੰ, ਸਹੀ ਹੈ। ਹੂੰ, ਬਿਊਟੀ ਚੈੱਕ ਕਰ। ਸਹੀ ਹੈ। ਹੂੰ,
ਬਾਕੀ ਕੱਦ ਦਾ ਅੰਦਾਜ਼ਾ ਲਾ ਲੈ ਕਿੰਨਾ ਬੈੜ ਦਾ ਕੱਦ, ਲੰਬੀ ਲੰਬੀ ਦੇ ਡਾਕਟਰ, ਵਜਨ ਕੱਦ ਬਰੀਡ ਬਰੀਕੀਆਂ ਬਰੂਕੀਆਂ ਬੈੜ ਚ ਬਹੁਤ ਨਜਾਇਜ਼ ਹੈ।
ਸਹੀ ਆ ਬਾਈ। ਹੂੰ ਹੂੰ,
ਬਾਕੀ ਫੇਸ ਫੂਸ ਬਹੁਤ ਨਜਾਇਜ਼ ਚੰਗਾ ਲੱਗਿਆ ਡਾਕਟਰ ਬੈੜ ਨੂੰ।
ਸਹੀ ਗੱਲ ਆ ਬਾਈ।
ਦੇ
ਤੇ ਮੁੱਲ ਕੀ ਰਹੂ ਜਾਇਜ਼ ਵੀਰੇ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ ਬੈੜ ਦੇ ਹਿਸਾਬ ਨਾਲ, ਮੁੱਲ ਨਹੀਂ ਡਾਕਟਰ ਬਾਹਲਾ ਕਰਨਾ।
ਹੂੰ, ਠੀਕ ਆ ਬਾਈ,
ਇਹੋ ਜਿਹਾ ਬੜਾ ਡਾਕਟਰ ਲੋਕ ਮੁੱਲ ਬਹੁਤ ਕਰੀ ਜਾਂਦੇ ਹੈਗੇ।
ਸਹੀ ਗੱਲ ਆ ਬਾਈ,
ਬਾਕੀ ਡਾਕਟਰ ਮਗਰ ਵੀ ਬੱਚਾ ਵੀ ਡਾਇਮੰਡ ਪੀਸ ਇੱਕ ਤਰ੍ਹਾਂ ਦਾ।
ਸਹੀ ਗੱਲ ਆ ਬਾਈ। ਮੁੱਲ ਫੋਨ ਤੇ ਹੋ ਜੂ ਨਾ?
ਮੁੱਲ ਡਾਕਟਰ ਫੋਨ ਤੇ ਹੋਊਗਾ, ਹੋਊਗਾ ਜਮਾ ਜਾਇਜ਼।
ਠੀਕ ਆ ਬਾਈ, ਜਾਇਜ਼ ਮੁੱਲ ਕਰਾਂਗੇ ਬਾਈ, ਕਹਿੰਦਾ ਮੁੱਲ ਹੋਊਗਾ ਫੋਨ ਤੇ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਵਾਂਗੇ।
ਬਾਕੀ ਡਾਕਟਰ ਸੀਲ ਠੰਡੀ ਕਰਮ ਵਾਲੀ ਐਨੀ ਕੁ ਹੈਗੀ, ਕਿੰਨੀ ਕਹਦੇ ਉਨੀ ਲੈ।
ਹੂੰ, ਐਂ ਬਹਿ ਜਾ ਲੈ।
ਤੇ ਚਵਾਈ ਵੀ ਡਾਕਟਰ ਆਪਾਂ ਐਂ ਕਰਕੇ ਦਿਖਾਵਾਂਗੇ। ਲੈ ਕੋਈ ਨਿਆਣਾ ਨਹੀਂ ਪਾਇਆ, ਕੁਛ ਨਹੀਂ ਕਰਿਆ ਡਾਕਟਰ।
ਠੀਕ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਹੂੰ, ਸਹੀ ਗੱਲ ਹੈ।
ਲੈ
ਬੜਾ ਚੰਗਾ ਚੋਣਾ ਹਨਾ ਕਰਮਾਂ ਦਾ। ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲੀ ਠੰਡੀ ਆ ਯਾਰ ਹਨਾ ਕਰਮ ਵਾਲੀ।
ਠੰਡੇ ਡਾਕਟਰ ਚਵਾਈ ਦੇ ਮੱਛੀ ਮੋਟਰ।
ਮੈਂ ਕਹਿੰਦਾ ਬਈ ਹੱਥ ਲਾਉਣ ਦਾ ਬਸ ਦੇਰ ਆ ਹਨਾ।
ਹਾਂ ਵੀ
ਚਵਾਈ ਦੇਖ ਲੈ, ਗੰਨੇ ਵਰਗੀ ਵਰਦੀ ਆ, ਖੜਕਾ ਸੁਣਦਾ ਬਾਕੀ ਚਵਾਈ ਦਾ ਕਿ ਨਹੀਂ।
ਖੜਕਾ ਡਾਕਟਰ ਸੁਣ ਲਈ।
ਹੂੰ, ਲੈ।
ਬਾਕੀ ਡਾਕਟਰ ਮੈਂ ਲਿਖਣਾ ਜੇ
ਹੂੰ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ, ਨਿਬੜਦੀ ਆ ਚਵਾਈ ਦਾ ਕਿ ਨਹੀਂ।
ਆਉਂਦੇ ਆ ਡਾਕਟਰ ਬਾਲਟੀ ਤਾਂ ਨੂੰ
ਮੈਂ ਕਿਹਾ ਜੇ ਇੱਕ ਸਹੀ ਇੱਕ ਮਿੰਟ ਡੇਢ ਮਿੰਟ ਲਾਉਣਾ ਹੋਵੇ ਬਾਲਟੀ ਬਾਹਰ ਮਾਰ।
ਆ ਬਾਰੀ ਡਾਕਟਰ ਆਈ ਦੇਖੀ, ਨਾ ਕੋਈ ਛਿੱਟਾ ਹਿੱਟਣਾ ਨਾ ਕੁਛ ਹੋਰ ਆ।
ਹੂੰ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਦੇ ਦੋ ਕਿਲੋ ਦੁੱਧ ਡਾਕਟਰ ਵੱਧ ਹੋਊਗਾ ਬੈਠ ਨੇ ਕੱਢਤਾ।
ਹੂੰ,
ਤੇ ਥਣ ਥੂਣ ਦੇ ਡਾਕਟਰ ਉੱਪਰੇ ਜਮਾ ਡਾਕਟਰ ਬੌਲਾ ਦੇ ਥਣ ਥੂਣ ਲੇਵਾ ਸੀਲ ਠੰਡੀ ਕਰਮ ਵਾਲਾ ਕੋਈ ਅੰਤੀ ਡਾਕਟਰ ਦੇਖੀ ਥੱਲੇ ਪੱਸ ਮੇ ਲੇਵਾ ਦੇ।
ਨਾ ਨਾ। ਹੂੰ, ਠੀਕ ਆ, ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਖਿੱਚ ਕੇ ਮੁੱਲ ਹੋਊਗਾ।
ਦੇਖ ਆਰਡਰ ਦੀ ਤਿਆਰੀ ਕਰੀ ਡਾਕਟਰ ਬੈਠ ਨੇ। ਬਾਕੀ ਡਾਕਟਰ ਬਰੀਡ ਨਸਲ ਵਾਲੀ ਹੈਗੀ, ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ ਬੈੜ ਚ।
ਸਹੀ ਗੱਲ। ਹੂੰ, ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਆਪਣੇ ਕੋਲ ਤੜਕੇ ਮਤਲਬ ਕੱਲ ਦੀ ਸੂਈ ਹੈ ਡਾਕਟਰ ਇਹ।
ਬੱਚਾ ਕੀ ਹੈ ਇਹਦੇ ਮਗਰ?
ਬੱਚਾ ਡਾਕਟਰ ਇਹਦੇ ਮਗਰੀ ਬੱਚੀ ਆ ਦੇ
ਕਿਆ ਬਾਤ ਆ, ਬੱਚੀ ਬੜੀ ਚੰਗੀ ਆ, ਬਹੁਤ ਚੰਗਾ ਬੱਚਾ ਦਿੱਤਾ ਕਰਨਾ।
ਦੇ ਡਾਕਟਰ ਫੇਸ ਬੱਚੀ ਦਾ, ਕੱਦ ਢਾਂਚਾ ਦੇਖ ਲੈ ਕਿੰਨੀ ਚੰਗੀ ਬੱਚੀ ਹੈਗੀ।
ਹੂੰ ਹੂੰ, ਸਹੀ ਗੱਲ ਆ ਬਾਈ।
ਇੱਕ ਮੰਨ ਕੇ ਚੱਲ ਡਾਕਟਰ ਤਿੰਨਾਂ ਮਗਰੀ ਬੱਚੀਆਂ ਅੱਜ ਗਾਈਆਂ ਮਗਰ।
ਹੂੰ, ਸਹੀ ਗੱਲ ਆ। ਤੇ ਕਿੰਨਾ ਕੁ ਫਿਰ ਦੁੱਧ ਦੇ ਦੂ ਐਸਟੀਮੇਟ?
ਦੋ ਡਾਕਟਰ ਉਹਨਾਂ ਦਾ ਬਾਈ ਤੀਹ ਕਿਲੋ ਚੋਇਆ ਦੱਸਿਆਗਾ, ਤੇ ਮੰਨ ਕੇ ਚੱਲ ਆਪਾਂ ਨਹੀਂ ਕਹਿੰਦੇ ਕਿੰਨਾ ਵੀ ਗਾਹਾਂ ਸੇਵਾ ਜੀ।
ਹੂੰ
ਬਾਕੀ ਥੱਲਿਓਂ ਤਿਆਰੀ ਤਿਊਰੀ ਬੈਠ ਦੇ ਵੀ ਦਿਖਾਈ ਦੇ।
ਸਹੀ ਗੱਲ। ਕਿਆ ਬਾਤ ਹੈ, ਲੇਵਾ ਨੇੜ ਤੋਂ ਚੈੱਕ ਕਰੋ।
ਇਹਦਾ ਤੜਕੇ ਆਈ ਕਰਕੇ ਬਹੁਤੇ ਮੰਨ ਕੇ ਸਾਫ ਆਈ ਬੈੜ, ਤੇ ਮੰਨ ਕੇ ਚੱਲ ਤਿਆਰੀ ਤਿਊਰੀ ਹੱਥ ਨੂੰ ਬੈਠਣਾ ਇੰਨੀ ਕੁ ਕਰ ਜਾਣੀ ਹੈ, ਕਿੰਨੀ ਕਹਦੇ ਉਹਨੇ।
ਹੂੰ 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 ਸਹੀ ਗੱਲ ਆ ਬਾਈ, ਮੂਹਰੋਂ ਲੇਵਾ ਚੈੱਕ ਕਰਵਾ ਆਨੇ ਲੈ। ਕਿਆ ਬਾਤ ਆ, ਥਣ ਥੁਣ ਬੜਾ ਚੰਗਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਥਣ ਥੂਣ ਡਾਕਟਰ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਨੂੰ। ਤੇ ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਐਨੀ ਕਹਿ ਗਈ।
ਹੂੰ ਠੰਡੀ ਬਹੁਤ ਆ।
ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ, ਥਣ ਥੂਣ ਨੇੜੋਂ ਚੈੱਕ ਕਰਾਇਆ ਡਾਕਟਰ।
ਹੂੰ ਠੀਕ ਹੈ।
ਆਈ ਕਰਕੇ ਪ੍ਰਾਇ ਮੰਨੀ ਜਾਂਦੀ ਹੈਗੀ ਹਜੇ, ਆਈ ਨੂੰ ਅੱਧਾ ਪੌਣਾ ਘੰਟਾ ਹੋਇਆ ਹੈਗਾ।
ਹੂੰ ਥਣ ਥੁਣ ਬੜਾ ਚੰਗਾ।
ਥਣ ਥੂਣ ਡਾਕਟਰ ਮੁੱਠੀ ਵਾਲਾ ਤੇ ਨਾੜਾ ਨੂੜਾ ਲੇਵੇ ਤੇ ਬੈਠ ਦੇ।
ਹੂੰ
ਬਾਕੀ ਡਾਕਟਰ ਮਗਰੋਂ ਦੇਖੀ ਫਾੜੀ ਵਾਲਾ ਆਰਡਰ ਲੱਗਿਆ ਡਾਕਟਰ ਬੈਠ ਨੂੰ ਦੇ।
ਸਹੀ ਗੱਲ ਆ। ਹੂੰ ਸਹੀ ਗੱਲ ਆ। ਲੇਵਾ ਚੈੱਕ ਕਰੋ, ਕਮਾਲ ਦਾ ਬਈ, ਕੱਦ ਬੈੱਡ ਫੁੱਲ, ਬਰੀਡ ਫੁੱਲ, ਬਾਕੀ ਕਰਮ ਜਿਵੇਂ ਲਵਾਂਗੇ।
ਬਾਕੀ ਡਾਕਟਰ ਜਰਸੀ ਅੰਗ ਚ ਪੈਂਦੀ ਹੈਗੀ, ਬੱਚਾ ਵਾਂਗਰ ਬੱਚੀ ਆਈ ਦੇ ਡਾਇਮੰਡ ਪੀਸ ਤੇ ਜਰਸੀ ਅੰਗ ਚ ਪੈਂਦੇ ਡਾਕਟਰ।
ਹੂੰ ਕਿਆ ਬਾਤ,
ਬਾਕੀ ਢਾਂਚਾ ਢੂੰਚਾ ਚੈੱਕ ਕਰਾ ਦੇ ਬੈਠ ਦਾ, ਲੰਬੀ ਲੰਬੀ ਦੇਖ ਲੈ, ਥਣ ਥੁਣ ਨਾੜਾ ਨੂੜਾ।
ਲੰਮੀ ਲੰਮੀ ਦੇਖ ਨਾ ਕਿੰਨੀ ਆ। ਖੋਲ ਦੇ ਬਈ, ਤੋਰ ਕੇ।
ਤੂੰ ਡਾਕਟਰ ਹੱਥ ਨੂੰ ਤਿਆਰੀ ਦੇਖੀ ਬੈਠ ਦੀ ਥੱਲੇ।
ਠੀਕ ਆ ਬਾਈ।
ਹਾਂ, ਇਹ ਤਾਂ ਕਰਕੇ ਡਾਕਟਰ ਆਈ ਕਰਕੇ ਉਹਨਾਂ ਦੀ ਚੋਤੀ ਸੀ ਸਾਫ਼ ਕਰਤੀ ਸੀ, ਥੋੜੇ ਛੱਡਿਆ ਸੀਗਾ।
ਹੂੰ ਠੀਕ ਆ।
ਤੇ ਬਾਕੀ ਡਾਕਟਰ ਫੇਸ ਫੂਸ ਤਿਆਰੀ ਤਿਉਰੀ ਦੇ ਥੱਲੇ।
ਹੂੰ
ਹੁਣ ਵੀ ਡਾਕਟਰ ਤੂੰ ਹੱਥ ਨੂੰ ਦੇਖੀ ਬੈਠ ਦੇ ਤਿਆਰੀ ਕਰਨੀ।
ਠੀਕ ਹੈ ਬਾਈ। ਹੂੰ ਲੈ ਬਾਈ, ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ, ਪੁੜਾ ਪੜਾ ਬਹੁਤ ਚੰਗਾ, ਵੱਡੇ ਕੱਦ ਚ, ਛੋਟੇ ਨਹੀਂ ਮੰਨੇ।
ਪਿੱਛੋਂ ਡਾਕਟਰ ਚੌੜੀ ਚੜੀ ਤੇ ਡਾਕਟਰ ਕੁੱਕ ਅੱਖ ਚੱਕਣੀ ਆ ਬੈਠ ਨੇ, ਤੇ ਮੰਨ ਕੇ ਚੱਲ ਬੋਲੇ ਚ ਇਹ ਹੋਊਗੀ ਡਾਕਟਰ।
ਹੂੰ ਸਹੀ ਆ।
ਤੇ ਮੰਨ ਕੇ ਫੇਸ ਫੂਸ ਲੇਵਾ ਲੂਆ ਦਿਖਾ ਦੇ।
ਹੂੰ
ਤੇ ਦੇਖ ਡਾਕਟਰ ਇੱਥੋਂ ਲੰਬੀ ਦੇ ਡਾਕਟਰ, ਦੇ ਡਾਕਟਰ ਫੇਸ ਫੂਸ ਲੰਬਾਈ ਲੰਬੂਈ ਕੱਦ ਚੈੱਕ ਕਰਾਇਆ ਡਾਕਟਰ ਦੇ, ਚਮਕ ਚਮਕ ਪੂਰਾ ਪੜਾ ਚੌੜੀ ਚੜੀ ਡਾਕਟਰ ਬਹੁਤ ਨਜਾਇਜ਼ ਆ ਬੈਠ।
ਕਿਆ ਬਾਤ ਆ ਬਾਈ, ਫੇਸ ਫੂਸ ਬੜਾ ਚੰਗਾ ਹੈ। ਹੂੰ ਸਹੀ ਗੱਲ ਆ। ਹੂੰ
ਬਾਕੀ ਡਾਕਟਰ ਫੇਸ ਦੇਖ ਬੈਠ ਦਾ।
ਕਿਆ ਬਾਤ ਆ ਬਾਈ, ਬਿਊਟੀਫੁਲ।
ਤੇ ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੀ ਬੈਠ ਦਾ, ਕਿੰਨਾ ਚੰਗਾ ਲੱਗਿਆ।
ਹੂੰ ਸਹੀ ਗੱਲ ਆ। ਹੂੰ ਥੋੜਾ ਬੱਚੇ ਦਾ ਕਰਦੀ ਆ ਨਾ।
ਬੱਚੇ ਡਾਕਟਰ ਭਰਾਈ ਕਰਕੇ ਤਾਜੀ ਸੂਈ ਬੈੜ ਆਈ।
ਹੂੰ
ਤੇ ਬਾਕੀ ਲੇਵਾ ਲੂਆ ਡਾਕਟਰ ਫਾੜੀ ਵਾਲਾ ਲੱਗਾ ਬੈੜ ਨੂੰ। ਬਾਕੀ ਡਾਕਟਰ ਜਰਸੀਆਂ ਜੀ ਪੈਂਦੀ ਆ ਜੀ।
ਹੂੰ ਸਹੀ ਆ ਬਾਈ।
ਦੁੱਧ ਦਾ ਡਾਕਟਰ ਬਹੁਤ ਨਜਾਇਜ਼ ਚੰਗਾ ਪਾਉਣਾ ਬੈੜ ਨੂੰ।
ਮੁੱਲ ਜਾਇਜ਼ ਹੋ ਵੀਰੇ?
ਮੋਲ ਡਾਕਟਰ ਜਮਾ ਜਾਇਜ਼।
ਠੀਕ ਆ ਬਾਈ।
ਬਾਕੀ ਡਾਕਟਰ ਚਵਾਈ ਇਹਦੀ ਵੀ ਆਪਾਂ ਕਰਕੇ ਦਿਖਾਉਣੇ ਆ ਜੀ। ਤੇ ਬਾਕੀ ਲੇਵੇ ਦੀ ਤਿਆਰੀ ਦਿਖਾ ਦੇ ਪਿੱਛੋਂ ਪਿੱਛੋਂ ਦੇ ਡਾਕਟਰ ਲੇਵਾ
ਹੂੰ ਸਹੀ ਗੱਲ ਆ ਬਾਈ। ਲੈ ਲੇਵਾ ਚੈੱਕ ਕਰੋ, ਕਮਾਲ।
ਆਰਡਰ ਡਾਕਟਰ ਫਾੜੀ ਵਾਲਾ ਆਰਡਰ ਆ, ਕੋਈ ਭਾਲ ਨਹੀਂ।
ਹੂੰ
ਲੇਵਾ ਬਾਕੀ ਸਫਾਈ ਸਫੂਈ ਦੇਖ ਲੇਵੇ ਦੇ।
ਧਾਰਾਂ ਮਾਰ ਦੇ ਬਾਈ।
ਉਧਰੋਂ ਮੋੜ ਕੇ ਇੱਥੋਂ ਖੜਾਈ ਸੀ ਲੈ ਕੇ ਲੈ ਬਹਿ ਜਾ ਐ ਥੱਲੇ ਬਾਲਟੀ ਨੇ।
ਹੂੰ ਕਿਆ
ਤੇ ਬਾਕੀ ਡਾਕਟਰ ਚਵਾਈ ਚੈੱਕ ਕਰਾ ਦੀ ਬੈਠ ਦੇ ਇਹਦੀ ਲੈ।
ਲੈ ਚੋਣ ਚੈੱਕ ਕਰਿਓ ਕਰਮ ਵਾਲੀ ਦਾ, ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਮੈਂ ਕਹਿੰਦਾ ਇੱਕ ਨੰਬਰ ਚ ਬਾਈ ਆ ਬਾਈ, ਗੰਨੇ ਵਾਂਗੂ ਵਰਦੀ ਆ ਕਿ ਨਹੀਂ, ਮੋਟਾ ਮੋਟਾ ਚੋਣ, ਕਿਆ ਬਾਤ ਆ।
ਸੁਣਦਾ ਖੜਕਾ ਡਾਕਟਰ ਵੀਡੀਓ 'ਚ ਦੇ ਜਮਾ ਬਈ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਲੈ ਇੱਕ ਨੰਬਰ ਚੋਣ ਆ, ਇੱਕ ਨੰਬਰ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ। ਕਿਆ ਬਾਤ।
ਬਾਕੀ ਡਾਕਟਰ ਥਣ ਚੈੱਕ ਕਰਾ ਨੇੜ ਤੋਂ ਦੇਖੀ।
ਹੂੰ ਤੇ ਮੁੱਲ ਜਾਇਜ਼ ਹੋਊ ਹਨਾ ਬਾਈ?
ਬਾਕੀ ਦੁੱਧ ਦਿਖਾਏ ਡਾਕਟਰ ਕਿੰਨਾ ਗਾ, ਤੇ ਬਾਕੀ ਥਣ ਥੁਣ ਚੈੱਕ ਕਰਾਏ ਨੇੜ ਤੋਂ ਕਿੰਨਾ ਚੰਗਾ ਕੱਢਿਆ, ਨਾੜਾਂ ਨੂੜਾਂ ਪਾਛਵੇਂ ਡਾਕਟਰ, ਥਣ ਬਿਖਰਮਾ ਬੁਖਰਮਾ ਡਾਕਟਰ,
ਹੂੰ ਲੈ ਬਾਈ, ਕੱਲਾ ਕੱਲਾ ਥਣ ਦੇ ਸਾਈਜ਼ ਚੈੱਕ ਕਰ ਥਣ ਦਾ ਕਿ ਨਹੀਂ?
ਬਹੁਤ ਨਜਾਇਜ਼ ਚੰਗਾ ਲੱਗਿਆ ਗਾ।
ਹੂੰ
ਬਾਕੀ ਡਾਕਟਰ ਆਰਡਰ ਪਿੱਛੇ ਤੋਂ ਚੈੱਕ ਕਰਾ ਦੇ, ਇਹ ਪਾਸੇ ਬੈੜ ਦੇਖ ਲੇਵਾ।
ਹੂੰ ਸਹੀ ਗੱਲ ਆ। ਹੂੰ ਇੱਕ ਨੰਬਰ ਲਿਓ, ਲੇਵਾ ਲੂਵਾ ਬਹੁਤ ਚੰਗਾ ਬਾਈ ਕਰਮ।
ਬਾਕੀ ਡਾਕਟਰ ਲੇਵਾ ਲੂਵਾ ਦਿਖਾ ਦੇ ਬੈੜ, ਉੱਤਰੇ ਹੀ ਦੇਖ ਡਾਕਟਰ, ਤਿਆਰੀ ਕਰੀ ਬੈੜ ਨੇ।
ਹੂੰ ਸਹੀ ਗੱਲ।
ਦੇ ਡਾਕਟਰ ਲੱਡਣਾ ਡਾਕਟਰ ਕੋ ਹੱਥ ਨੂੰ ਕੱਢ ਗਈ ਦੱਸਣਾ ਬੈੜ ਨੇ।
ਹੂੰ ਠੀਕ ਹੈ, ਓਕੇ ਬਾਈ।
ਬਾਕੀ ਸੀਲ ਠੰਡੀ ਦੇਖੀ ਲੈ, ਕਿਵੇਂ ਮਰਜੀ ਬੈਠਾ ਰਹੇ ਥੱਲੇ, ਕਹਿਣਾ ਕਰਨਾ ਜਮੀ ਨਹੀਂ ਕੋ ਡਾਕਟਰ।
ਹੂੰ ਕਿਆ ਸਹੀ ਹੈ ਬਾਈ। ਅੱਗੇ ਵੀਰੇ ਜਰਸੀ ਡਾਇਮੰਡ ਪੀਸ, ਕਿਹੜਾ ਸੂਆ ਵੀਰੇ?
ਹਾਂ ਬਈ, ਇਹ ਡਾਕਟਰ ਪਹਿਲਾ ਸੂਆ ਬੱਚੀ ਸੂਈ ਹੈਗੀ, ਪੰਜ ਛੇ ਦਿਨ ਡਾਕਟਰ ਸੂਈ ਨੂੰ ਹੋ ਗਏ, ਆਪਣੇ ਕੋਲ ਆਈ ਆ ਤੜਕੇ।
ਓਕੇ ਠੀਕ ਹੈ ਬਾਈ।
ਬੱਚਾ ਇਹਦੇ ਮਗਰ ਵੀ ਬੱਚੀ ਆ ਡਾਕਟਰ, ਬੱਚੀ ਆ ਡਾਕਟਰ ਦੇ।
ਬੱਚੀ ਆ, ਬੱਚੀ ਚੰਗੀ ਆ ਨਾ।
ਗਰੋਥ ਦੇਖ ਡਾਕਟਰ ਬਾਕੀ ਬੱਚੀ ਦੀ, ਨਸਲ ਨੁਸਲ ਡਾਕਟਰ ਬਾਕੀ ਬਹੁਤ ਨਜਾਇਜ਼ ਚੰਗੇ ਡਾਕਟਰ, ਆਪ ਦੀ ਦੇਖ ਬੈਠ ਦੀ ਦੇ ਫੇਸ।
ਹੂੰ ਸਹੀ ਗੱਲ ਆ ਬਾਈ। ਬਿਊਟੀ ਚੈੱਕ ਕਰ ਲਓ ਫੇਸ ਦੀ, ਬੋਦੀ ਬਾਦੀ, ਟੋਆ ਟੂਆ, ਕੱਦ, ਬਰੀਟ, ਥਣ ਲੇਵਾ ਬੜਾ ਚੰਗਾ ਹਨਾ ਬਾਈ।
ਥਾਲੇ ਵਾਲਾ ਡਾਕਟਰ ਕਿੰਨਾ ਕਹਦੇ ਓਨਾ ਚੰਗਾ ਲੱਗਿਆ ਬੈਠ ਨੂੰ।
ਵਿੱਥੀ ਵਾਲਾ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਪਿਛਾਂ।
ਬਾਕੀ ਡਾਕਟਰ ਹੋਰ ਗੱਲਾਂ ਦੀਆਂ ਗੱਲਾਂ, ਬੈਠ ਦਾ ਰੰਗ ਢੰਗ ਚੈੱਕ ਕਰਾ ਕਿੰਨੇ ਚੰਗੇ ਹੈਗੇ, ਸਫਾਈ ਸਫੂਈ ਬੈਠ ਦੀ, ਕਲਰ ਪ੍ਰਿੰਟ, ਬੱਚੀ ਡਾਕਟਰ ਸਾਫ ਸੁਥਰੀ ਕਿੰਨੀ ਕਹਦੇ ਉਨੀ ਹੈਗੀ।
ਹੂੰ ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਆਰਡਰ ਚੈੱਕ ਕਰਾ ਪਿੱਛੇ ਤੋਂ ਬੱਚੀ ਦਾ,
ਲੈ ਬਾਈ ਪਿਛਾਂ ਤੋਂ ਆਰਡਰ ਚੈੱਕ ਕਰ ਲਓ, ਕਮਾਲ ਦਾ ਬਹੁਤ ਸੋਹਣਾ ਆਰਡਰ ਨਾ ਬਾਈ, ਬੜਾ ਸਫਾਈ ਜਿਹਾ ਨਾ ਲੇਵਾ।
ਦੇ ਡਾਕਟਰ ਆਰਡਰ ਬਹੁਤ ਨਜਾਇਜ਼ ਸਫਾਈ ਹੈ ਡਾਕਟਰ ਆਰਡਰ ਦੀ।
ਹੂੰ
ਬਾਕੀ ਤੂੰ ਹੱਥ ਨੂੰ ਦੇਖੀ ਕਿੱਥੇ ਬਣ ਕੇ ਖੜਨਾ ਬੱਚੀ ਨੇ।
ਸਹੀ ਗੱਲ ਆ ਬਾਈ। ਹੂੰ ਲੇਵਾ ਲੂਵਾ ਬੜਾ ਫਿੱਟ ਆ ਹਨਾ।
ਬਾਕੀ ਡਾਕਟਰ ਬੱਚੀ ਦੀ ਫਿਟਿੰਗ ਆਰਡਰ ਦੀ ਕਿੰਨੀ ਕਹਦੇ ਉਨੀ ਚੰਗੇ ਡਾਕਟਰ।
ਹੂੰ
ਆਹ ਬੁੱਬੀਆਂ ਹੀ ਹੈਗੀਆਂ ਨਾ ਚੱਲਦੀਆਂ ਡਾਕਟਰ ਨਾ ਕਰਦੀਆਂ ਹੈਗੀਆਂ।
ਹੂੰ
ਬਾਕੀ ਡਾਕਟਰ ਬੱਚੀ ਸਫਾਈ ਦੇ ਕਿੰਨੀ ਚੰਗੀ।
ਕਿਆ ਬਾਤ।
ਤੇ ਬਾਕੀ ਡਾਕਟਰ ਸੀਲ ਠੰਡੀ ਦੇਖੀ ਲੈ,
ਹੂੰ ਲੈ ਥਣ ਥੁਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਐ ਪੂਰੀ ਵਿੱਥੀ ਤੇ ਪਿਆ ਹੈਗਾ।
ਥਣ ਥੁਣ ਦੇਖ ਡਾਕਟਰ ਬੱਚੀ ਨੂੰ ਲੱਗਿਆ ਦੇ, ਬਹੁਤ ਨਜਾਇਜ਼ ਚੰਗਾ ਥਣ ਲੱਗਿਆ ਡਾਕਟਰ ਇਹਦਾ ਬੱਚੀ।
ਨਾੜ ਨੂੜ ਦੇਖ ਹਨਾ।
ਹਾਂ, ਬਾਕੀ ਕੋਈ ਬੱਚੀ ਪਾਸ ਨਹੀਂ ਉਹਦਾ ਇਦੋਂ ਵੀ ਚੰਗਾ ਥਣ ਕਰ ਜਾਣਾ।
ਹੂੰ ਹੂੰ ਠੀਕ ਆ ਬਾਈ।
ਬਾਕੀ ਡਾਕਟਰ ਕਲਰ ਪ੍ਰਿੰਟ ਰੰਗ ਢੰਗ ਬੱਚੀ ਦੇ ਦਿਖਾ ਦੇ ਕਿੰਨੇ ਚੰਗੇ ਲੱਗਿਆ।
ਬਰੀਡ ਇੱਕ ਨੰਬਰ ਹੈਗੀ ਬਾਈ। ਹੂੰ ਸਹੀ। ਹੂੰ
ਤੇ ਬਾਕੀ ਫੇਸ ਫੂਸ ਦੇ ਡਾਕਟਰ ਲੱਗਿਆ।
ਹੂੰ ਖੋਲ ਲਾ ਬਾਈ, ਤੋਰ ਕੇ ਵੀ ਦਿਖਾ ਦਈਏ। ਫੇਸ ਦੀ ਬਿਊਟੀ ਚੰਗੀ ਆ, ਬੱਚਾ ਮਗਰ ਬੱਚੀ ਆ, ਜਰਸੀ ਨਸਲ ਆ ਬਾਈ। ਮੰਗ ਫੁੱਲ ਮਿਲਦੀ ਘੱਟ ਆ, ਥਣ ਥੁਣ ਬਹੁਤ ਚੰਗਾ, ਸੀਲ ਸਾਰੀ ਮਸ਼ੀਨ।
ਬਾਕੀ ਡਾਕਟਰ ਨਵਾਂ ਹਾਣ ਆ, ਗਾਹਾਂ ਨੂੰ ਵਧਣਾ ਘਟਣਾ ਤਾਂ ਹੈ ਹੀ ਨਹੀਂ ਇਹਨੇ।
ਠੀਕ ਆ ਬਾਈ।
ਤੇ ਬਾਕੀ ਲੇਵਾ ਲੂਵਾ ਦੇਖ ਡਾਕਟਰ ਲੱਗਿਆ, ਘੋੜੀ ਵਰਗੀ ਹੈਗੀ।
ਹੂੰ ਹੂੰ ਮੁੱਲ ਫਿਰ ਫੋਨ ਤੇ ਹੋ ਜੂ।
ਮੋੜ ਡਾਕਟਰ ਜਮਾ ਜਾਇਜ਼ ਹੋਊਗਾ ਹੋਊਗਾ ਫੋਨ ਤੇ।
ਠੀਕ ਆ ਬਾਈ,
ਬਾਕੀ ਕਲਰ ਦੇ ਡਾਕਟਰ ਕਿੰਨਾ ਚੰਗਾ ਲੱਗਿਆ ਬੈੜ ਨੂੰ ਦੇ ਡਾਕਟਰ ਤੋਂ ਖੜਨੀ ਖੁੜਨੀ, ਫੇਸ ਫੂਸ ਦੇਖ ਡਾਕਟਰ ਇੱਥੋਂ ਦੇ।
ਬੜਾ ਚੰਗਾ ਕਲਰ ਹੈ ਹਨਾ ਬਾਈ। ਹੂੰ ਸਹੀ ਗੱਲ ਆ ਬਾਈ। ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਕਰਮ ਵਾਲੀ ਦੇ।
ਬਾਕੀ ਕੱਦ ਚੈੱਕ ਕਰਾਇਆ ਡਾਕਟਰ ਕਿੰਨਾ ਹੈਗਾ।
ਹੂੰ
ਬਾਕੀ ਡਾਕਟਰ ਗਾਂ ਦਾ ਸੇਵਾ ਕਿੰਨਾ ਦੁੱਧ ਪਾ ਦੂ, ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂਗੀ।
ਸਹੀ ਗੱਲ ਆ ਬਾਈ। ਹੂੰ ਲੈ ਚੱਲ ਬਾਈ।
ਦੇ
ਦੋ ਨਗ ਮਿਲਨੇ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨਾਲ ਹੀ ਕਰ ਦੇਣਾ।
ਸਾਰੀਆਂ ਬੜਾਂ ਨੇ ਡਾਕਟਰ ਐਤਕੀ ਦੋ ਨਾਲ ਹੈਗੇ।
ਹੂੰ
ਐ ਡਾਕਟਰ ਬਾਬੇ ਵਾਲੀ ਚੀਜ਼ ਆ ਡਾਕਟਰ ਨਾਲ ਵੀ।
ਸਹੀ ਗੱਲ ਆ।
ਬਾਈ ਡਾਕਟਰ ਵੱਛੀ ਨੇ ਵਧਣਾ ਗਾ, ਘਟਣਾ ਤਾਂ ਹੈ ਹੀ ਨਹੀਂਗਾ, ਪਹਿਲਾ ਸੂਆ ਹਜੇ।
ਹੂੰ ਸਹੀ ਗੱਲ ਆ ਬਾਈ।
ਹਾਂ,
ਬਾਕੀ ਧਾਰਾਂ ਬਾਈ ਮਾਰ ਕੇ ਦਿਖਾ। ਚਵਾਈ ਬੜੀ ਚੰਗੀ ਆ ਨਾ, ਦੇਖੀ ਮੋਟਾ ਮੋਟਾ ਜਿਉਣਾ, ਲੈ ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ।
ਚੁਆਈ ਦਾ ਡਾਕਟਰ ਸਾਰੀਆਂ ਬੜਾਂ ਦੀ ਬਾਹਲੀ ਚੰਗੀ ਆ।
ਹੂੰ ਮੋਟਾ ਮੋਟਾ ਜਿਉਣਾ ਬਾਈ, ਖੜਕਾ ਸੁਣਦਾ, ਕੱਲੀ ਕੱਲੀ ਧਾਰ ਨਾ ਐ ਵਰਦੀ ਆ ਬਾਈ। ਕਿਆ ਬਾਤ ਆ ਬਾਈ। ਲੈ ਹੂੰ ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਤੇ ਬਾਕੀ ਡਾਕਟਰ ਦੇ ਮਗਰ ਲਸਣਾ ਚੁਆਈ
ਲੈ ਕਿਆ ਬਾਤ, ਮੋਟਾ ਮੋਟਾ ਚੋਣ ਹੈ ਕਿ ਨਹੀਂ।
ਚੁਆਈ ਤਾਂ ਡਾਕਟਰ ਬਾਹਲੀ ਨਹੀਂ ਐ ਚੰਗੀ ਲੱਗੀ ਆ ਬੈੜ।
ਹੂੰ
ਬਾਕੀ ਡਾਕਟਰ ਪਹਿਲਣ ਵੱਛੀ ਨੂੰ ਇੰਨਾ ਚੰਗਾ ਥਣ ਨਹੀਂ ਲੱਗਦਾ, ਬਹੁਤ ਨਜਾਇਜ਼ ਚੰਗਾ ਥਣ ਲੱਗਿਆ।
ਸਹੀ ਗੱਲ ਆ ਬਾਈ। ਪੂਰੀ ਵੇਖੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜ ਨੂੜ ਇੱਕ ਨੰਬਰ ਬਈ। ਤੇ
ਬਾਕੀ ਡਾਕਟਰ ਦੇ ਕਿੰਨੀਆਂ ਕੁ ਧਾਰਾਂ ਮਾਰੀਆਂ, ਲੈ ਕਿੰਨਾ ਦੁੱਧ ਮਾਰਿਆ।
ਹੂੰ ਸਹੀ ਗੱਲ ਆ।
ਤੇ ਬਾਕੀ ਡਾਕਟਰ ਵੱਛੀ ਪਾਸ ਨੇ ਲੇਵਾ ਚੈੱਕ ਕਰਾਇਆ ਡਾਕਟਰ ਪਿੱਛੇ ਦੇ ਸਫਾਈ ਸਫੂਈ ਦੇ।
ਹੂੰ ਮੁੱਲ ਤਾਂ ਜਾਇਜ਼ ਹੀ ਹੋਊ।
ਮੋਲ ਡਾਕਟਰ ਜਮਾਂ ਜਾਇਜ਼, ਮੋਲ ਤਾਂ ਡਾਕਟਰ ਬਾਹਲਾ ਕਰਨਾ ਹੀ ਨਹੀਂਗਾ।
ਠੀਕ ਆ ਬਾਈ।
ਹਾਂ।
ਹੂੰ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾ ਕੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।